ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ ਸਾਡਾ ਘਰ ਤੱਕ ਨਹੀਂ ਬਣਿਆ ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ। ਉਹਨਾਂ ਦਾ ਆਹੀ ਸੁਪਨਾ ਸੀ ਵੀ ਮੈਨੂੰ ਪ੍ਰੋਫੈਸਰ ਬਣਾਉਣਾ, ਉਹ ਸੁਪਨਾ ਵੀ ਰਹਿ ਗਿਆ।
ਮੈਂ ਘਰ ਦੀ ਗੱਲ।
ਸਵੇਰੇ ਘਰੋਂ ਤੁਰੇ ਸੀ ਕੋਟਕਪੂਰਾ ਤੋਂ, ਬਾਰਾਂ ਵਜੇ ਸਾਡਾ ਲਾਸਟ ਵਾਰੀ ਗੱਲ ਹੋਈ ਆ, ਖਾਣਾ ਖਾਂਦੇ ਟਾਈਮ ਐਕਸੀਡੈਂਟ ਹੋ ਗਿਆ।
ਅੱਛਾ ਜੀ, ਇੱਥੇ ਕੰਮ ਕਰਦੇ ਸੀਗੇ?
ਕੰਮ ਕਰਦੇ ਸੀ, ਕੰਮ ਕਰਦੇ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਐਕਸੀਡੈਂਟ?
ਸਾਨੂੰ ਫੋਨ ਆਇਆ ਸੀ, ਫੋਨ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਇਨਸਾਫ ਮਿਲਣਾ ਚਾਹੀਦਾ। ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ ਸਾਡਾ ਘਰ ਤੱਕ ਨਹੀਂ ਬਣਿਆ ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ। ਉਹਨਾਂ ਦਾ ਆਹੀ ਸੁਪਨਾ ਸੀ ਵੀ ਮੈਨੂੰ ਪ੍ਰੋਫੈਸਰ ਬਣਾਉਣਾ, ਉਹ ਸੁਪਨਾ ਵੀ ਰਹਿ ਗਿਆ।
ਤੁਸੀਂ ਮਜਬੂਰ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਅਸੀਂ ਹੁਣੇ ਹੁਣੇ
ਕਿ ਮਤਲਬ ਇੱਥੇ ਜਿਹੜੇ ਬੰਦੇ ਕਾਰ ਵਾਲੇ ਆ, ਉਹ ਰੇਸ ਲਾਉਂਦੇ ਪਏ ਸੀ ਬੁਲਟ ਦੇ ਨਾਲ। ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਏ ਸੀਗੇ। ਜਦੋਂ ਐਕਸੀਡੈਂਟ ਹੋਇਆ, ਮੁੰਡਾ ਐਕਸੀਡੈਂਟ ਹੋ ਕੇ ਉਹ ਨਿਕਲ ਕੇ ਭੱਜ ਗਏ, ਬੁਲਟ ਦੇ ਉੱਤੇ ਚੜ੍ਹ ਕੇ ਤੇ ਉਹ ਨਿਕਲ ਗਏ, ਭੱਜ ਗਏ। ਨਹੀਂ, ਕੋਈ ਵੀ ਗੱਡੀ ਨਹੀਂ ਆਈ, ਪਰ ਬਹੁਤ ਮਾੜਾ ਹਾਲ ਆ। ਪਰ ਹਾਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ ਵੀ ਡੇਢ ਦੋ ਘੰਟੇ ਤੋਂ ਜ਼ਿਆਦਾ ਹੋ ਗਏ ਆ ਇੱਥੇ ਐਕਸੀਡੈਂਟ ਹੋਇਆ ਹੋਇਆ ਵਾ, ਪਰ ਮੁੰਡਾ ਉਸੇ ਟਾਈਮ ਮੌਕੇ ਦਾ ਵਾਰਦਾਤ ਤੇ ਵੜ ਗਿਆ। ਤੇ ਆਪਾਂ ਸਰਕਾਰ ਜਿਹੜਾ ਕਹਿੰਦੀ ਆ, ਉਹ ਕੀ ਕਹਿੰਦੇ, ਭੱਜ ਨਾ ਜਾਵੇ ਕੋਈ ਐਕਸੀਡੈਂਟ ਕਰਕੇ, ਇਹ ਉਹੀ ਹੋਇਆ ਵਾ। ਤਿੰਨ ਚਾਰ ਮੁੰਡੇ ਸੀਗੇ ਬੁਲਟ ਦੇ ਉੱਤੇ, ਉਹ ਰਵਾਨਾ ਹੋ ਗਏ ਗਾਂਹ।
ਇੱਥੇ ਤੁਹਾਨੂੰ
ਇੱਥੇ ਗੱਡੀ ਮਾਰੀ ਇਹਨਾਂ।
ਕਿੰਨਾ ਮਾਰੀ?
ਉਹਦੀ ਗੱਡੀ ਵੱਜੀ, ਬੰਦੇ ਨੇ ਇਹ ਬੰਦੇ ਨਹੀਂ ਪਤਾ, ਬੰਦੇ ਭੱਜ ਗਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਕਿਹਦੇ ਨਾਲ ਵੱਜੀ ਗੱਡੀ?
ਮੋਟਰਸਾਈਕਲ 'ਚ ਮਾਰੀ ਗੱਡੀ ਇਹਨਾਂ। ਇਹ ਮੋਟਰਸਾਈਕਲ ਰੋਟੀ ਖਾ ਕੇ ਆ ਰਿਹਾ ਸੀ।
ਅੱਛਾ ਜੀ।
ਭ- ਭੱਠੇ ਦਾ ਮੁੰਸ਼ੀ ਲੱਗਾ ਸੀ। ਇਧਰੋਂ ਗੱਡੀ ਆਈ ਆ, ਗੱਡੀ ਆ ਕੇ ਇਹਨਾਂ ਗੱਡੀ ਮਾਰੀ ਆ, ਤਿੰਨ ਚਾਰ ਵਾਰੀਆਂ ਲੱਗੀਆਂ ਵਾ ਤੇ ਮੁੜ ਕੇ ਵਿੱਚ ਬੋ- ਬੋਲਟ ਆਇਆ ਮੋਟਰਸਾਈਕਲ, ਉਹ ਤੇ ਲੱਦ ਕੇ ਆਪਣੇ ਬੰਦੇ ਵੀ ਲੈ ਗਏ। ਇੱਕ ਫੱਟੜ ਕੇ ਕੀ ਹੋਈ ਨਹੀਂ ਵੇਖੇ ਮੌਕੇ ਤੇ। ਹਾਂਜੀ ਹਾਂਜੀ, ਪੁਲਿਸ ਕੋਲ ਸਭ ਕੋਲ ਆਧਾਰ ਕਾਰਡ, ਸਭ ਕੋਲ ਪੁਲਿਸ ਕੋਲ ਹੀ ਆ।
ਮੌਕੇ ਤੇ ਪੁਲਿਸ ਆ ਗਈ ਸੀਗੀ?
ਮੌ- ਮੌਕੇ ਤੇ ਮੌਕੇ ਤੇ
ਆ ਗਈ ਆ ਭਾਈ, ਉਹਨਾਂ ਨੂੰ ਸਾਰਾ ਪਤਾ ਵੀ ਬੰਦੇ ਕਿਹੜੇ ਆ, ਉਹਨਾਂ ਕੋਈ ਕਾਰਵਾਈ ਨਹੀਂ। ਆਂਦੇ ਪੋਸਟਮਾਰਟਮ ਬੋਡੀ ਕਰਦੀ, ਇਸ ਤਰ੍ਹਾਂ ਕਿਸ ਤਰ੍ਹਾਂ ਹੀ ਖੜ ਲਈਏ ਬੋਡੀ ਇਹਦੇ।
ਮੁੰਡਾ ਕਿਹੜਾ ਮੋਟਰਸਾਈਕਲ ਤੇ ਸੀਗਾ, ਮੌਕੇ ਤੇ ਪੂਰਾ
ਸਾਰਾ ਕੁਝ ਭਾਜੀ, ਫੋਨ ਵੀ ਉਹਦਾ ਉਹ ਤੋਂ।
ਜਿਹੜਾ ਮੁੰਡੇ ਮੋਟਰਸਾਈਕਲ ਤੇ ਟੱਕਰ ਹੋਈ, ਮੌਕੇ ਤੇ ਪੂਰਾ ਹੋਇਆ?
ਮੌਕੇ ਤੇ।
ਕੀ ਨਾਮ ਸੀਗਾ ਉਹਦਾ?
ਉਹਨਾਂ ਦਾ ਨਾਂ ਲੱਡੂ ਹੈਗਾ ਜੀ।
ਕਿੱਥੇ ਰਹਿੰਦੇ ਹੋ?
ਉਹ ਇੱਥੇ ਆਪ ਹੈਗੇ ਖਡੂਰ ਸਾਹਿਬ ਤੇ, ਇੱਥੇ ਰਹਿੰਦੇ ਆਪਣੇ ਰਿਸ਼ਤੇਦਾਰ ਆ।
ਕੋਟਕਪੂਰੇ ਦੇ।
ਕਿੰਨੇ ਸਾਲ ਉਮਰ ਉਹਨਾਂ ਦੀ?
ਕਿੰਨੇ ਸਾਲ ਉਮਰ ਹੈ?
ਆਹ ਪਰਿਵਾਰ ਹੈ ਉਹਨਾਂ ਦਾ?
ਆਹ ਪਰਿਵਾਰ ਦੇ ਉਹਨਾਂ
ਇਨਸਾਫ਼।
ਉਹ ਐਕਸੀਡੈਂਟ ਹੋਇਆ ਹੈ ਝਬਾਲ ਅ, ਆਹ ਅੰਮ੍ਰਿਤਸਰ ਵੱਲ ਨੂੰ ਕੋਈ ਜਾ ਰਿਹਾ ਸੀ ਅ, ਬੰਦਾ ਤੇ ਉਹ ਕੋਈ ਗੱਡੀ ਆ ਰਹੀ ਸੀ ਅੰਮ੍ਰਿਤਸਰ ਵੱਲੋਂ ਤੇ ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ ਤੇ ਅ, ਜਿਹੜੇ ਅ, ਗੱਡੀ ਵਾਲਾ ਬਾਈਕ ਵਾਲਾ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਗੱਡੀ ਵਾਲੇ ਉਹ ਉਸ ਵਕਤ ਮੌਕੇ ਤੋਂ ਭੱਜ ਗਏ ਆ ਤੇ ਅਸੀਂ ਗੱਡੀ ਨੂੰ ਆਇਡੈਂਟੀਫਾਈ ਕਰ ਰਹੇ ਹਾਂ। ਗੱਡੀ ਨੂੰ ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ।
ਮੈਮ, ਮੌਕੇ ਦੀ ਕੋਈ ਸੀਸੀਟੀਵੀ ਆਈ?
ਮੌਕੇ ਦੀ ਸੀਸੀਟੀਵੀ ਜੀ ਆਲੇ ਦੁਆਲੇ ਜ਼ਰੂਰ ਚੈੱਕ ਕਰਾਂਗੇ। ਇਸ ਟਾਈਮ ਫਿਲਹਾਲ ਸਾਡਾ ਮੇਨ ਇਹੀ ਸੀਗਾ ਕਿ ਡੈਡ ਬੋਡੀ ਨੂੰ ਵਾਈਂਡ ਅਪ ਕਰਕੇ ਜਾਂ ਜੋ ਵੀ ਉਹਨਾਂ ਦਾ ਸਾਰਾ ਕਰਕੇ, ਦੇਖੋ ਪਰਿਵਾਰ ਦਾ ਹੀ ਉਹ ਪੂਰਾ ਨਹੀਂ ਕਰ ਸਕਦੇ ਪਰ ਜੋ ਉਹਨਾਂ ਨੂੰ ਇਨਸਾਫ ਤਾਂ ਦਿਵਾ ਸਕਦੇ ਆ ਨਾ।
ਮੈਮ।